ਰੀਸੈਂਟਲੀ ਮਾਰਕੀਟ ਦਾ ਬੜਾ ਬੁਰਾ ਹਾਲ ਹੈ। ਜੌਬ ਮਾਰਕੀਟ ਦਾ ਤਾਂ ਇੰਨਾ ਕੁ ਬੁਰਾ ਹਾਲ ਹੈ ਕਿ ਇੱਕ ਫਿਕਸ monthly income ਹੋਣਾ ਨਾ ਇੱਕ ਬਹੁਤ ਵੱਡੀ ਫਾਈਨੈਂਸ਼ੀਅਲ ਫਲੈਕਸ ਬਣ ਚੁੱਕਿਆ ਹੈ। ਸੋਚੋ, ਬਿਨਾਂ ਕਿਸੇ ਟੈਨਸ਼ਨ ਦੇ ਹਰ ਮਹੀਨੇ ਸੱਠ ਸੱਤਰ ਹਜ਼ਾਰ ਆਉਂਦਾ ਹੋਵੇ, ਕੰਮ ਹੋਵੇ ਚਾਹੇ ਨਾ ਹੋਵੇ, ਬਸ ਜ਼ਿੰਦਗੀ ਘੈਂਟ ਚੱਲੀ ਜਾਂਦੀ ਹੋਵੇ। ਪਰ ਜਦੋਂ ਗੱਲ passive income ਦੀ ਆਉਂਦੀ ਹੈ ਨਾ, ਤਾਂ ਲੋਕ ਸੋਚਣ ਲੱਗ ਜਾਂਦੇ ਆ, ਯਾਰ ਇਹਦੇ 'ਚ ਤਾਂ ਬੜਾ ਰਿਸਕ ਲੈਣਾ ਪਊਗਾ। ਪਰ ਗੈਸ ਵਾਟ, ਦੋ ਹਜ਼ਾਰ ਪੱਚੀ ਦੇ ਵਿੱਚ ਤੁਸੀਂ ਬਿਨਾਂ ਕਿਸੇ ਵੱਡੇ ਰਿਸਕ ਦੇ ਫਿਕਸ monthly income ਕਮਾ ਸਕਦੇ ਹੋ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਚਾਰ ਇਦਾਂ ਦੇ ਇਨਵੈਸਟਮੈਂਟ ਪਲਾਨ ਦੱਸੂੰਗਾ ਜਿੱਥੇ ਤੁਹਾਨੂੰ ਇੱਕ ਸਟੇਬਲ monthly income ਮਿਲ ਸਕਦੀ ਹੈ। ਸਭ ਤੋਂ ਪਹਿਲੇ ਨੰਬਰ ਤੇ ਆਉਂਦੀ ਹੈ ਸੀਨੀਅਰ ਸਿਟੀਜ਼ਨ ਸੇਵਿੰਗ ਸਕੀਮ। ਇਹ ਸਕੀਮ ਸੌ ਪਰਸੈਂਟ ਗਵਰਨਮੈਂਟ ਬੈਕਡ ਹੈ, ਮਤਲਬ ਕਿ ਜ਼ੀਰੋ ਰਿਸਕ ਹੈ। ਤੇ ਇਸ ਸਕੀਮ ਦੇ ਵਿੱਚ ਤੁਸੀਂ ਮੈਕਸਿਮਮ ਤੀਹ ਲੱਖ ਰੁਪਏ ਇਨਵੈਸਟ ਕਰ ਸਕਦੇ ਹੋ ਤੇ ਕਰੰਟਲੀ ਜਿਹੜਾ ਵਿਆਜ ਮਿਲ ਰਿਹਾ ਉਹ ਅੱਠ ਪੁਆਇੰਟ ਦੋ ਪਰਸੈਂਟ ਹੈ। ਵੈਸੇ ਤਾਂ ਇਸ ਸਕੀਮ ਦੇ ਵਿੱਚ ਤੁਸੀਂ ਪੰਜ ਸਾਲ ਤੱਕ ਇਨਵੈਸਟ ਕਰ ਸਕਦੇ ਹੋ, ਪਰ ਤਿੰਨ ਸਾਲ ਲਈ ਐਕਸਟੈਂਡ ਕੀਤਾ ਜਾ ਸਕਦਾ, ਮਤਲਬ ਕਿ ਟੋਟਲ ਅੱਠ ਸਾਲ ਲਈ ਇਨਵੈਸਟ ਕਰ ਸਕਦੇ ਹੋ। ਤੇ ਇਸ ਸਕੀਮ ਦੇ ਵਿੱਚ ਜਿਹੜਾ ਇੰਟਰਸਟ ਹੈ ਉਹ ਹਰ ਕੁਆਟਰ ਮਿਲਦਾ ਹੈ ਤੇ ਇਸ ਸਕੀਮ ਦਾ ਜਿਹੜਾ ਇੰਟਰਸਟ ਹੈ ਉਹ ਗਵਰਨਮੈਂਟ ਦੁਆਰਾ ਹਰ ਤਿੰਨ ਮਹੀਨੇ ਬਾਅਦ ਰਿਵਾਈਜ਼ ਕੀਤਾ ਜਾਂਦਾ ਹੈ। ਹੁਣ ਗੱਲ ਕਰਦੇ ਹਾਂ ਵੀ ਇਸ ਸਕੀਮ ਦੇ ਵਿੱਚ ਤੁਸੀਂ ਮੈਕਸਿਮਮ ਕਿੰਨੀ monthly income ਕਮਾ ਸਕਦੇ ਹੋ। ਇਹ ਸੀਨੀਅਰ ਸਿਟੀਜ਼ਨ ਸੇਵਿੰਗ ਸਕੀਮ ਹੈ ਜੋ ਕਿ ਸੱਠ ਤੋਂ ਪਲੱਸ ਲੋਕਾਂ ਦੇ ਲਈ ਹੈ ਤੇ ਇਸ ਸਕੀਮ ਦੇ ਵਿੱਚ ਮੈਕਸਿਮਮ ਇਨਵੈਸਟਮੈਂਟ ਜਿਹੜੀ ਲਿਮਿਟ ਹੈ ਉਹ ਤੀਹ ਲੱਖ ਰੁਪਏ ਹੈ। ਤਾਂ ਮਤਲਬ ਕਿ ਜਿਹੜਾ ਕੋਈ ਸੱਠ ਪਲੱਸ ਕਪਲ ਹੈ ਉਹ ਸੱਠ ਲੱਖ ਰੁਪਏ ਟੋਟਲ ਇਸ ਸਕੀਮ ਦੇ ਵਿੱਚ ਇਨਵੈਸਟ ਕਰ ਸਕਦਾ ਹੈ। ਸੋ ਜੇਕਰ ਤੁਸੀਂ ਤੀਹ ਲੱਖ ਰੁਪਏ ਇਨਵੈਸਟ ਕਰਦੇ ਹੋ ਤਾਂ ਤੁਹਾਨੂੰ ਕੁਆਟਰਲੀ ਇਕਾਹਠ ਹਜ਼ਾਰ ਪੰਜ ਸੌ ਰੁਪਏ ਦਾ ਵਿਆਜ ਮਿਲ ਜਾਂਦਾ ਹੈ, ਮਤਲਬ ਕਿ ਮੰਥਲੀ ਵੀਹ ਹਜ਼ਾਰ ਪੰਜ ਸੌ ਰੁਪਏ। ਸੋ ਜੇਕਰ ਕੋਈ ਇੱਕ ਕਪਲ ਇਨਵੈਸਟ ਕਰਦਾ ਹੈ ਤਾਂ ਉਹ ਇਕਤਾਲੀ ਹਜ਼ਾਰ ਰੁਪਏ ਦੀ monthly income ਲੈ ਸਕਦਾ ਹੈ। ਤੇ ਇਸ ਸਕੀਮ ਦੇ ਵਿੱਚ ਇਨਵੈਸਟ ਕਰਨ ਦਾ ਇੱਕ ਹੋਰ ਫਾਇਦਾ ਹੈ ਵੀ ਡੇਢ ਲੱਖ ਰੁਪਏ ਦਾ ਟੈਕਸ ਡਿਡਕਸ਼ਨ ਮਿਲ ਜਾਂਦਾ ਅੰਡਰ ਸੈਕਸ਼ਨ ਏਟੀ ਸੀ। ਹੁਣ ਇਹ ਤਾਂ ਗੱਲ ਹੋ ਗਈ ਸੀਨੀਅਰ ਸਿਟੀਜ਼ਨ ਦੀ, ਜਿਨ੍ਹਾਂ ਦੇ ਕੋਲ ਇੱਕ ਕਾਰਪਸ ਸੀ ਤੇ ਜਿਹੜੇ ਇੱਕ monthly income ਜਨਰੇਟ ਕਰਨਾ ਚਾਹੁੰਦੇ ਸੀ। ਪਰ ਇਹ ਵੀ ਸਮਝਣਾ ਜ਼ਰੂਰੀ ਹੈ ਵੀ ਹਰ ਕਿਸੇ ਕੋਲੇ ਇੰਨਾ ਪੈਸਾ ਨਹੀਂ ਹੁੰਦਾ। ਤਾਂ ਜੇਕਰ ਤੁਹਾਡੇ ਕੋਲ ਇੰਨਾ ਅਮਾਉਂਟ ਨਹੀਂ ਹੈ ਤਾਂ ਤੁਸੀਂ ਅਗਲੀ ਸਕੀਮ ਕੰਸੀਡਰ ਕਰ ਸਕਦੇ ਹੋ, ਜੋ ਕਿ ਹੈ ਬੈਂਕ ਦੀ ਐਨੂਇਟੀ ਸਕੀਮ। ਬੈਂਕ ਦੀ ਐਨੂਇਟੀ ਸਕੀਮ ਦੇ ਵਿੱਚ ਤੁਸੀਂ ਪੈਂਤੀ ਲੱਖ ਦੇ ਕਾਰਪਸ ਦੇ ਨਾਲ ਸੱਤਰ ਹਜ਼ਾਰ ਦੀ monthly income ਜਨਰੇਟ ਕਰ ਸਕਦੇ ਹੋ। ਤੇ ਹਾਂ, ਇਹ ਜਿਹੜੀ ਐਨੂਇਟੀ ਸਕੀਮ ਹੁੰਦੀ ਹੈ ਇਹ ਵੀ ਕੰਪਲੀਟਲੀ ਰਿਸਕ ਫ੍ਰੀ ਹੁੰਦੀ ਹੈ। ਸਭ ਤੋਂ ਪਹਿਲਾਂ ਆਪਾਂ ਇਹ ਦੇਖ ਲੈਂਦੇ ਹਾਂ ਵੀ ਇਸ ਐਨੂਇਟੀ ਸਕੀਮ ਦੇ ਨਾਲ ਤੁਸੀਂ monthly income ਕਿੰਨੀ ਕੁ ਕਮਾ ਸਕਦੇ ਹੋ। ਇਸ ਕੈਲਕੂਲੇਟਰ ਦੇ ਹਿਸਾਬ ਨਾਲ ਜੇਕਰ ਤੁਸੀਂ ਤੀਹ ਲੱਖ ਰੁਪਏ ਇਨਵੈਸਟ ਕਰਦੇ ਹੋ ਇਨੀਸ਼ੀਅਲੀ, ਅੱਠ ਪਰਸੈਂਟ ਰਿਟਰਨ ਦੇ ਹਿਸਾਬ ਨਾਲ ਤੁਹਾਨੂੰ ਅੱਠ ਪੁਆਇੰਟ ਇੱਕ ਲੱਖ ਰੁਪਏ ਸਾਲ ਦਾ ਬਣ ਜਾਂਦਾ ਹੈ, ਜੋ ਕਿ ਰਫਲੀ ਅਠਾਹਠ ਹਜ਼ਾਰ ਰੁਪਏ ਪਰ ਮੰਥ ਬਣਦਾ ਹੈ ਤੇ ਇਹ ਤੁਹਾਡੀ monthly income ਹੋਏਗੀ। ਹੁਣ ਤੁਸੀਂ ਸੋਚ ਰਹੇ ਹੋ ਕਿ ਜਿਹੜੀ ਪਹਿਲੀ ਸਕੀਮ ਸੀ ਉਹ 'ਚ ਸੱਠ ਲੱਖ ਰੁਪਏ ਇਨਵੈਸਟ ਕਰਨਾ ਪੈਂਦਾ ਸੀ, ਇੱਥੇ ਪੈਂਤੀ ਲੱਖ ਇਨਵੈਸਟ ਕਰਕੇ ਇੰਨਾ ਅਮਾਉਂਟ ਬਣ ਰਿਹਾ ਹੈ। ਇਸ ਸਕੀਮ ਦੇ ਵਿੱਚ ਇਦਾਂ ਦਾ ਅੱਡ ਕੀ ਹੈ? ਤਾਂ ਅਲੱਗ ਕੁਝ ਨਹੀਂ ਹੈ। ਜਿਹੜੀ ਪਹਿਲੀ ਸਕੀਮ ਸੀ ਉੱਥੇ ਜਿਹੜੀ ਤੁਹਾਨੂੰ monthly income ਮਿਲ ਰਹੀ ਸੀ ਉਹ ਸਿਰਫ ਵਿਆਜ ਸੀ। ਇਸ ਸਕੀਮ ਦੇ ਵਿੱਚ ਤੁਹਾਨੂੰ ਵਿਆਜ ਦੇ ਨਾਲ ਨਾਲ ਤੁਹਾਡਾ ਪ੍ਰਿੰਸੀਪਲ ਅਮਾਉਂਟ ਵੀ ਵਾਪਸ ਮਿਲਦਾ ਹੈ। ਜਿਹੜੀ ਪਹਿਲੀ ਸਕੀਮ ਸੀ ਉਸ ਸਕੀਮ ਦੇ ਐਂਡ ਦੇ ਵਿੱਚ ਤੁਹਾਨੂੰ ਤੁਹਾਡਾ ਜਿਹੜਾ ਕਾਰਪਸ ਅਮਾਉਂਟ ਆ ਉਹ ਵਾਪਸ ਮਿਲ ਜਾਂਦਾ। ਇਸ ਸਕੀਮ ਦੇ ਵਿੱਚ ਨਹੀਂ ਮਿਲਦਾ। ਇਸ ਸਕੀਮ ਦੇ ਵਿੱਚ ਜਿਹੜਾ ਤੁਹਾਡਾ ਕਾਰਪਸ ਅਮਾਉਂਟ ਹੈ ਉਹ monthly income ਦੇ ਰੂਪ ਦੇ ਵਿੱਚ ਡਿਵਾਈਡ ਹੋ ਕੇ ਤੁਹਾਨੂੰ ਮਿਲ ਰਿਹਾ ਹੁੰਦਾ ਹੈ ਤੇ ਇਹੀ ਵਜ੍ਹਾ ਹੈ ਵੀ ਇੱਥੇ monthly income ਹਾਈ ਹੁੰਦੀ ਹੈ। ਐਨੀ ਹਾਊ, ਹੁਣ ਆਪਾਂ ਤੀਜਾ ਤਰੀਕਾ ਦੇਖਦੇ ਹਾਂ ਆਪਣਾ monthly income ਜਨਰੇਟ ਕਰਨ ਦਾ। ਤੇ ਇਸ ਤਰੀਕੇ ਦੇ ਲਈ ਥੋੜ੍ਹਾ ਜਿਹਾ ਰਿਸਕ ਲੈਣਾ ਪਏਗਾ, ਇਹ ਕੰਪਲੀਟਲੀ ਰਿਸਕ ਫ੍ਰੀ ਨਹੀਂ ਹੈ। ਇਹਨੂੰ ਕਿਹਾ ਜਾਂਦਾ S W P, ਸਿਸਟਮੈਟਿਕ withdrawal plan. ਇੱਕ ਫਿਕਸ ਮੰਥਲੀ ਅਮਾਉਂਟ ਤੁਸੀਂ ਵਿਡਰਾਅ ਕਰਦੇ ਹੋ ਇੱਕ ਪਾਰਟਿਕੂਲਰ ਡਿਊਰੇਸ਼ਨ ਆਫ ਟਾਈਮ ਦੇ ਲਈ।
S W P mutual fund ਦੇ ਵਿੱਚ ਹੀ ਇਨਵੈਸਟ ਕਰਨ ਦਾ ਇੱਕ ਤਰੀਕਾ ਹੈ। ਹੁਣ ਕਿਉਂਕਿ S W P ਦੇ ਵਿੱਚ ਅਲਟੀਮੇਟਲੀ ਤੁਹਾਡਾ ਪੈਸਾ ਮਿਊਚੁਅਲ ਫੰਡ ਦੇ ਵਿੱਚ ਇਨਵੈਸਟ ਹੋ ਰਿਹਾ ਹੁੰਦਾ, ਤਾਂ ਇਸ ਤੇ ਰਿਸਕ ਤਾਂ ਥੋੜ੍ਹਾ ਜਿਹਾ ਹਾਈ ਰਹਿੰਦਾ ਹੀ ਹੈ। ਬਟ ਜੇਕਰ ਇੱਥੇ ਰਿਟਰਨਸ ਦੀ ਗੱਲ ਕਰੀਏ, ਉਹ ਵੀ ਜਨਰਲੀ ਫਿਰ ਹਾਈ ਹੀ ਰਹਿੰਦੇ ਨੇ। ਹੁਣ ਸਭ ਤੋਂ ਪਹਿਲਾਂ ਤੁਹਾਨੂੰ ਇਹ ਸਮਝਣਾ ਪਏਗਾ ਵੀ S W P ਦੇ ਵਿੱਚ ਤੁਹਾਨੂੰ ਹਰ ਮਹੀਨੇ ਵਿਆਜ ਪਲੱਸ ਤੁਹਾਡਾ ਜਿਹੜਾ ਪ੍ਰਿੰਸੀਪਲ ਅਮਾਊਂਟ ਹੈ, ਜਿਹੜਾ ਇਨਵੈਸਟਡ ਅਮਾਊਂਟ ਹੈ, ਉਹਦਾ ਕੁਝ ਪਾਰਟ ਤੁਹਾਨੂੰ ਮੰਥਲੀ ਫਿਕਸਡ ਇਨਕਮ ਦੇ ਤੌਰ ਤੇ ਮਿਲ ਰਿਹਾ ਹੁੰਦਾ ਹੈ। ਤੇ S W P ਦੇ ਵਿੱਚ ਤੁਸੀਂ ਸੱਤ ਤੋਂ ਦਸ ਸਾਲ ਦੇ ਡਿਊਰੇਸ਼ਨ ਦੇ ਵਿੱਚ ਦਸ ਤੋਂ ਬਾਰਾਂ ਪਰਸੈਂਟ ਦੇ ਰਿਟਰਨ ਐਕਸਪੈਕਟ ਕਰ ਸਕਦੇ ਹੋ। ਹੁਣ ਮੰਨ ਲਓ ਤੁਹਾਡੇ ਕੋਲੇ ਚਾਲੀ ਲੱਖ ਰੁਪਏ ਹੈ ਤੇ ਉਸ ਚਾਲੀ ਲੱਖ ਤੋਂ ਤੁਸੀਂ ਸੱਤਰ ਹਜ਼ਾਰ ਦੀ monthly income ਜਨਰੇਟ ਕਰਨਾ ਚਾਹੁੰਦੇ ਹੋ। ਹੁਣ ਜਿਵੇਂ ਕਿ ਮੈਂ ਦੱਸਿਆ ਸੀ ਵੀ S W P ਦੇ ਵਿੱਚ ਤੁਸੀਂ ਦਸ ਤੋਂ ਬਾਰਾਂ ਪਰਸੈਂਟ ਦੇ ਰਿਟਰਨ ਐਕਸਪੈਕਟ ਕਰ ਸਕਦੇ ਹੋ, ਬਟ ਆਪਾਂ ਇੱਕ ਐਵਰੇਜ ਗਿਆਰਾਂ ਪਰਸੈਂਟ ਮੰਨ ਕੇ ਚੱਲਦੇ ਹਾਂ। ਇਸ ਕੈਲਕੂਲੇਟਰ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਵੀ ਮਿਲ ਜਾਏਗਾ। ਹੁਣ ਇਸ ਕੈਲਕੂਲੇਟਰ ਦੇ ਹਿਸਾਬ ਨਾਲ ਜੇਕਰ ਤੁਹਾਡੇ ਕੋਲ ਚਾਲੀ ਲੱਖ ਇਕੱਠਾ ਹੋ ਗਿਆ, ਤਾਂ ਅਗਲੇ ਸੱਤ ਸਾਲਾਂ ਤੱਕ ਤੁਸੀਂ ਅਠਾਹਠ ਹਜ਼ਾਰ ਰੁਪਏ ਪਰ ਮੰਥ ਦੇ ਹਿਸਾਬ ਨਾਲ ਕਢਵਾ ਸਕਦੇ ਹੋ। ਬਟ ਸ਼ਰਤ ਇਹ ਹੈ ਵੀ ਤੁਹਾਡਾ ਜਿਹੜਾ ਪੋਰਟਫੋਲੀਓ ਗਿਆਰਾਂ ਪਰਸੈਂਟ ਦੇ ਹਿਸਾਬ ਨਾਲ ਗਰੋ ਹੋਣਾ ਚਾਹੀਦਾ ਹੈ। ਸੋ ਇਹ ਪਾਵਰ ਹੈ S W P ਯਾਨੀ ਕਿ ਸਿਸਟਮੈਟਿਕ ਵਿਡਰਾਅਲ ਪਲਾਨ ਦੀ। ਸੋ ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ ਵੀ ਇੱਥੇ ਐਨੂਇਟੀ ਵਾਲੀ ਸਕੀਮ ਦੇ ਨਾਲੋਂ ਵੀ ਵੱਧ ਇਨਕਮ ਬਣ ਜਾਂਦੀ ਹੈ। ਬਸ ਧਿਆਨ ਰਹੇ ਵੀ ਇੱਥੇ ਫਿਰ ਰਿਸਕ ਵੀ ਥੋੜ੍ਹਾ ਜ਼ਿਆਦਾ ਹੀ ਹੁੰਦਾ ਹੈ। S W P ਦੇ ਵਿੱਚ ਇਨਵੈਸਟ ਕਰਨ ਤੋਂ ਪਹਿਲਾਂ ਇਹ ਚੀਜ਼ ਯਾਦ ਰੱਖਿਓ ਵੀ ਇੱਥੇ ਤੁਹਾਡੇ ਜਿਹੜੇ ਰਿਟਰਨਸ ਨੇ ਉਹ ਨੈਗੇਟਿਵ ਵੀ ਹੋ ਸਕਦੇ ਆ, ਸਪੈਸ਼ਲੀ ਜੇਕਰ ਸੱਤ ਤੋਂ ਅੱਠ ਸਾਲ ਦੇ ਸ਼ਾਰਟ ਟੈਨਿਓਰ ਦੀ ਗੱਲ ਕਰੀਏ। S W P ਦੇ ਵਿੱਚ ਜੇਕਰ ਥੋੜ੍ਹੇ ਲੰਬੇ ਸਮੇਂ ਯਾਨੀ ਕਿ ਪੰਦਰਾਂ ਤੋਂ ਵੱਧ ਸਾਲ ਦੇ ਲਈ ਇਨਵੈਸਟ ਕਰੋਗੇ, ਤਾਂ ਵਧੀਆ ਰਿਟਰਨਸ ਮਿਲਣ ਦੀ ਜਿਹੜੀ ਪ੍ਰੋਬੇਬਿਲਿਟੀ ਆ ਉਹ ਕਾਫੀ ਵੱਧ ਜਾਂਦੀ ਹੈ। ਬਸ ਹੁਣ ਆਪਾਂ ਇਹ ਦੇਖ ਲੈਂਦੇ ਹਾਂ ਵੀ S W P ਦੇ ਵਿੱਚ ਇਨਵੈਸਟ ਕਿਵੇਂ ਕਰਨਾ ਹੈ। ਤੁਸੀਂ ਜਿਹੜੀ ਵੀ ਐਪ ਤੋਂ S I P ਕਰਦੇ ਹੋ ਜਾਂ ਫਿਰ ਕਰਨ ਬਾਰੇ ਸੋਚ ਰਹੇ ਹੋ, ਸੇਮ ਉਸੇ ਹੀ ਐਪ ਤੇ ਤੁਹਾਨੂੰ S W P ਦਾ ਆਪਸ਼ਨ ਵੀ ਮਿਲ ਜਾਏਗਾ। ਤੁਸੀਂ ਬਸ ਜਾ ਕੇ ਸਿਲੈਕਟ ਕਰਨਾ ਹੁੰਦਾ ਹੈ। ਅੱਜ ਜਿਹੜੀਆਂ ਜ਼ਰੋਦਾ, ਗਰੋ ਵਰਗੀਆਂ ਐਪਸ ਨੇ, ਇੱਥੇ ਤਾਂ ਡੈਫੀਨੇਟਲੀ ਤੁਹਾਨੂੰ ਇਹ ਆਪਸ਼ਨ ਮਿਲ ਹੀ ਜਾਂਦਾ ਹੈ। ਬਾਕੀ ਐਪਸ ਦੀ ਹੰਡਰਡ ਪਰਸੈਂਟ ਸ਼ੋਰਟੀ ਨਹੀਂ ਹੈ, ਬਟ ਮੋਸਟਲੀ ਐਪਸ ਤੇ ਤੁਹਾਨੂੰ ਇਹ ਵਾਲਾ ਆਪਸ਼ਨ ਮਿਲ ਹੀ ਜਾਂਦਾ ਹੈ। ਤੁਸੀਂ ਬਸ ਜਾ ਕੇ S W P select ਹੀ ਕਰਨਾ ਹੁੰਦਾ ਹੈ। S W P ਕਰਨਾ S I P ਕਰਨ ਨਾਲੋਂ ਵੀ ਕਿਤੇ ਜ਼ਿਆਦਾ ਸੌਖਾ ਹੈ। ਤਾਂ ਚਲੋ ਫਿਰ ਹੁਣ ਆਪਾਂ ਆਪਾਂ ਦੇਖਦੇ ਹਾਂ last option monthly income generate ਕਰਨ ਦਾ, ਤੇ ਇਹ ਸਾਡਾ ਸਾਰਿਆਂ ਦਾ ਫੇਵਰੇਟ ਹੈ, F D। F D ਦੀ ਸੇਫਟੀ ਨੂੰ ਲੈ ਕੇ ਨਾ ਮਨ 'ਚ ਕਦੇ ਕੋਈ ਡਾਊਟ ਆਉਂਦਾ ਹੀ ਨਹੀਂ ਹੈ। F D ਇੱਕ ਟਾਈਮ ਟੈਸਟਡ ਪ੍ਰੋਡਕਟ ਹੈ ਤੇ ਅਸੀਂ ਹਾਈਲੀ ਰੈਕਮੈਂਡ ਕਰਦੇ ਹਾਂ ਵੀ ਆਪਣੇ ਪੋਰਟਫੋਲੀਓ ਦਾ ਦਸ ਤੋਂ ਪੰਦਰਾਂ ਪਰਸੈਂਟ F D ਦੇ ਵਿੱਚ ਜ਼ਰੂਰ ਇਨਵੈਸਟ ਕਰੋ। ਤੇ ਇਸ ਟਾਈਮ ਤੇ F D ਦੇ ਰਿਟਰਨਸ ਵੀ ਕਾਫੀ ਵਧੀਆ ਮਿਲ ਰਹੇ ਆ, ਤੇ ਇਸੇ ਕਰਕੇ ਕਾਫੀ ਸੈਂਸੀਬਲ ਹੋ ਜਾਂਦਾ ਹੈ ਵੀ ਤਿੰਨ ਤੋਂ ਚਾਰ ਸਾਲ ਦੀ F D ਜ਼ਰੂਰ ਕਰਵਾਈ ਜਾਵੇ। ਸੋ ਜੇਕਰ ਤੁਸੀਂ R B I ਦੀ ਲੇਟੈਸਟ ਹੈਪਨਿੰਗਸ ਨੂੰ ਟਰੈਕ ਕਰਦੇ ਹੋ, ਤਾਂ ਤੁਹਾਨੂੰ ਪਤਾ ਹੋਵੇਗਾ ਵੀ R B I ਨੇ ਰੀਸੈਂਟਲੀ ਜ਼ੀਰੋ ਪੁਆਇੰਟ ਦੋ ਪੰਜ ਪਰਸੈਂਟ ਦੇ ਹਿਸਾਬ ਨਾਲ ਰੈਪੋ ਰੇਟ ਕੱਟ ਕੀਤੇ ਹੈ। ਤਾਂ ਇਹਦਾ ਮਤਲਬ ਇਹ ਹੈ ਵੀ ਬੈਂਕ ਵੀ ਬਹੁਤ ਜਲਦੀ F D ਦੇ ਰੇਟ ਜ਼ੀਰੋ ਪੁਆਇੰਟ ਦੋ ਪੰਜ ਪਰਸੈਂਟ ਦੇ ਹਿਸਾਬ ਨਾਲ ਘਟਾਉਣਗੇ। ਹੁਣ ਇਹਦੇ ਵਿੱਚ ਬ੍ਰੌਡਰ ਥੀਮ ਇਹ ਨਿਕਲ ਕੇ ਆਉਂਦੀ ਹੈ ਵੀ ਇਸ ਚੀਜ਼ ਦੀ ਬਹੁਤ ਹਾਈ ਪੋਸੀਬਿਲਿਟੀ ਹੈ ਵੀ ਅਗਲੇ ਤਿੰਨ ਤੋਂ ਛੇ ਮਹੀਨਿਆਂ ਦੇ ਵਿੱਚ R B I repo rate ਅੱਧੇ ਤੋਂ ਪੌਣੇ ਪਰਸੈਂਟ ਦੇ ਹਿਸਾਬ ਨਾਲ ਕੱਟ ਕਰੇਗਾ ਤੇ ਉਹਦੇ ਨਾਲ ਨਾਲ F D ਦੇ ਰੇਟ ਵੀ ਘਟਣਗੇ। ਸੋ ਫਿਊਚਰ ਦੇ ਵਿੱਚ F D ਦੇ ਇੰਟਰਸਟ ਰੇਟ ਘਟਣ ਦੀ ਪ੍ਰੋਬੇਬਿਲਿਟੀ ਕਾਫੀ ਹਾਈ ਹੈ। ਸੋ ਜੇਕਰ ਤੁਸੀਂ F D ਕਰਵਾਉਣ ਬਾਰੇ ਸੋਚ ਰਹੇ ਹੋ, ਤਾਂ ਇਹੀ ਟਾਈਮ ਹੈ ਜਿੱਥੇ ਤੁਹਾਨੂੰ ਹਾਇਰ ਰਿਟਰਨਸ ਮਿਲ ਸਕਦੇ ਆ। ਜ਼ਿਆਦਾਤਰ ਬੈਂਕਾਂ ਦੇ ਵਿੱਚ F D ਦੇ ਰੇਟ ਕੁਆਟਰਲੀ ਮਿਲਦੇ ਆ। ਕੁਝ ਬੈਂਕਾਂ ਨੇ ਜਿਵੇਂ ਕਿ I D F C, ਜਿੱਥੇ ਕਿ ਤੁਹਾਨੂੰ F D ਦਾ ਇੰਟਰਸਟ ਮੰਥਲੀ ਵੀ ਮਿਲ ਜਾਂਦਾ, ਜੋ ਕਿ ਕਾਫੀ ਵਧੀਆ ਸੋਰਸ ਹੋ ਸਕਦਾ monthly income ਦਾ। ਤੇ ਜੇਕਰ ਤੁਸੀਂ ਪੰਜ ਸਾਲ ਤੋਂ ਵੱਧ ਦੀ F D ਕਰਵਾਉਂਦੇ ਹੋ, ਤਾਂ ਤੁਹਾਨੂੰ F D ਦੇ ਇੰਟਰਸਟ ਤੇ ਕੋਈ ਟੈਕਸ ਵੀ ਨਹੀਂ ਲੱਗਦਾ ਅੰਡਰ ਸੈਕਸ਼ਨ ਅੱਸੀ ਸੀ। ਸਮਾਲ finance ਬੈਂਕਾਂ ਦੇ ਵਿੱਚ ਵੀ F D ਤੇ ਸਾਢੇ ਅੱਠ ਨੌ ਪਰਸੈਂਟ ਦਾ ਵਿਆਜ ਮਿਲ ਜਾਂਦਾ ਹੈ ਤੇ ਸਮਾਲ finance ਬੈਂਕਾਂ ਦੇ ਵਿੱਚ ਵੀ ਪੰਜ ਲੱਖ ਤੱਕ ਦੀ F D ਕਾਫੀ ਸੇਫ ਹੁੰਦੀ ਹੈ, ਕਿਉਂਕਿ ਇਹਨੂੰ ਹੰਡਰਡ ਪਰਸੈਂਟ ਇੰਸ਼ੋਰਡ ਕਰਦਾ ਹੈ D I C G C, ਜੋ ਕਿ R B I ਦੀ ਹੀ ਇੱਕ ਡਿਵੀਜ਼ਨ ਹੈ। ਮਤਲਬ ਕਿ ਪੰਜ ਲੱਖ ਤੱਕ ਦੀ ਗਰੰਟੀ ਤਾਂ R B I ਲੈਂਦਾ ਹੈ, ਜਿਹਦੇ ਚੱਲਦੇ ਹੋਏ ਕਾਫੀ ਵਧੀਆ ਆਪਸ਼ਨ ਬਣ ਜਾਂਦਾ ਹੈ। ਤੇ F D ਨੂੰ ਅਸੀਂ ਤੁਹਾਡੇ ਇੱਕ ਐਮਰਜੈਂਸੀ ਫੰਡ ਦੀ ਪਲੈਨਿੰਗ ਲਈ ਵੀ ਰੈਕਮੈਂਡ ਕਰਦੇ ਹਾਂ। ਬਾਕੀ ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਲੱਗੀ, ਸਾਨੂੰ ਜ਼ਰੂਰ ਦੱਸਿਓ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। Till then, bekifaayati.